ਹੈਲੋ ਦੋਸਤੋ, ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪ੍ਰਣਾਮ, ਨਮਸਤੇ। ਅੱਜ ਮੈਂ ਤੁਹਾਡੇ ਨਾਲ ਇੱਕ ਨਿਊਜ਼ ਸਾਂਝੀ ਕਰਨੀ ਚਾਹੁੰਦਾ ਕਿ ਮੈਂ ਆਪਣਾ channel A S P News channel ਸ਼ੁਰੂ ਕਰ ਰਿਹਾ। ਥੋੜ੍ਹੇ ਦਿਨਾਂ ਦੇ ਵਿੱਚ ਇਹਦਾ ਸ਼ੁਭ ਮਹੂਰਤ ਵੀ ਕਰ ਦੂੰਗਾ ਤੇ ਅੱਜ ਤੋਂ ਸਾਲ ਕੁ ਪਹਿਲਾਂ ਮੈਂ YouTube channel ਬਣਾਇਆ ਸੀ, ਜਿਸ ਦੇ ਵਿੱਚ ਮੈਂ ਬਲੌਗ ਵਗੈਰਾ ਸਾਂਝੇ ਕਰਦਾ ਰਿਹਾ। ਮੇਰਾ ਮਨ ਦੀ ਇੱਛਾ ਕਿ ਮੈਂ ਸਮਾਜ ਵਿੱਚ ਵਰਤ ਰਹੇ ਵਰਤਾਰੇ, ਕੁਰੀਤੀਆਂ ਤੇ ਨਿੱਤ ਪ੍ਰਤੀ ਜੀਵਨ ਦੇ ਵਿੱਚ ਵਾਪਰ ਰਹੀਆਂ ਘਟਨਾਵਾਂ ਤੋਂ ਤੁਹਾਨੂੰ ਜਾਣੂ ਕਰਾਵਾਂ, ਜੋ ਅੱਜ ਦੇ ਲੋਕਾਂ ਨਾਲ ਵਰਤਾਰਾ ਵਰਤ ਰਿਹਾ, ਜੋ ਘਟਨਾਵਾਂ ਵਧੀਆ ਚੰਗੀਆਂ ਮੰਦੀਆਂ ਖਬਰਾਂ ਆਲੇ ਦੁਆਲੇ, ਉਹ ਸੱਚੀ ਤੇ ਸਟੀਕ ਜਾਣਕਾਰੀ ਤੁਹਾਡੇ ਨਾਲ ਹਮੇਸ਼ਾ ਸਾਂਝੀ ਕਰਦਾ ਰਿਹਾ। ਮੇਰੇ ਚੈਨਲ ਦੇ ਵਿੱਚ ਕੋਈ ਵੀ ਇਹੋ ਜਿਹੀ ਖਬਰ ਜਿਹਦੇ ਨਾਲ ਤੁਹਾਨੂੰ ਬਾਅਦ ਚ ਪਤਾ ਲੱਗੇ ਕਿ ਖਬਰ ਝੂਠੀ ਆ, ਇਹ ਵਿਊਜ਼ ਲੈਣ ਲਈ ਆ, ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਮੈਂ ਇਹੋ ਜਿਹੀ ਖਬਰ ਤੁਹਾਡੇ ਤੱਕ ਨਾ ਪਹੁੰਚਾਵਾਂ। ਸਿਰਫ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂ, ਤਾਂ ਜੋ ਲੋਕਾਂ ਨੂੰ, ਜਿਹੜੇ ਲੋਕ ਇਨਸਾਫ ਦੀ ਮੰਗ ਕਰਦੇ ਨੇ, ਜਿਨ੍ਹਾਂ ਦੀ ਆਵਾਜ਼ ਸਰਕਾਰੀ ਦਰਬਾਰ ਦਰਬਾਰੇ ਸੁਣੀ ਨਹੀਂ ਜਾਂਦੀ, ਉਹਨਾਂ ਦੀ ਆਵਾਜ਼ ਸਰਕਾਰੀ ਦਰਬਾਰੇ ਸੁਣੀ ਜਾਵੇ। ਧਾਰਮਿਕ ਖੇਤਰ ਦੀਆਂ ਗਤੀਵਿਧੀਆਂ ਜਿਹੜੀਆਂ ਕਿ ਲੋਕਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਮੈਂ ਵਧੀਆ ਤਰੀਕੇ ਨਾਲ ਤੁਹਾਡੇ ਤੱਕ ਪਹੁੰਚਾਵਾਂ, ਤਾਂ ਜੋ ਧਾਰਮਿਕ ਖੇਤਰ ਵਿੱਚ ਕੰਮ ਕਰਦੀਆਂ ਸ਼ਖਸੀਅਤਾਂ ਜੋ ਜਾਣੀ ਲੁਕੀਆਂ ਰਹਿ ਜਾਂਦੀਆਂ ਨੇ, ਕਈ ਵਾਰ ਉਜਾਗਰ ਨਹੀਂ ਹੁੰਦੀਆਂ, ਜੇ ਉਹਨਾਂ ਨੂੰ ਉਤਸ਼ਾਹ ਦਿੱਤਾ ਜਾਊਗਾ ਤਾਂ ਉਹ ਵਧੀਆ ਤਰੀਕੇ ਨਾਲ ਧਾਰਮਿਕ ਖੇਤਰ ਵਿੱਚ ਜਿਹੜੇ ਗਤੀਵਿਧੀਆਂ ਉਹ ਕਰਦੇ ਨੇ, ਉਹ ਤੁਹਾਡੇ ਤੱਕ ਪਹੁੰਚਣਗੀਆਂ। ਜਦੋਂ ਉਹ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਣਗੀਆਂ।